ਸਟਾਰਟ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਤੇ ਆਹ ਵੇਖ ਲਓ ਮੈਂਬਰਾਂ ਦਾ ਹਾਲ, ਮੀਂਹ ਪੈਣ ਡਿਆ ਵਾ ਤੇ ਮਹਾ ਧੂ ਖਿੱਚ ਕੇ ਇੰਨੇ ਕੁ ਮੈਂਬਰ ਲਿਆਂਦੇ ਲਿਆਂਦੇ ਆ ਤੇ ਬਾਕੀ ਸਾਰੇ ਚਲ ਗਏ ਛੁੱਟੀ ਤੇ। ਤੇ ਉਧਰੋਂ ਅੰਜੂ ਦੀਦੀ ਨੂੰ ਅਜੇ ਚਾਹ ਨਹੀਂ ਮਿਲੀ, ਕਹਿੰਦੇ ਮੈਂ ਸਾਹਮਣੇ ਨਹੀਂ ਆਉਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹਨਾਂ ਵਿਚਾਰਿਆਂ ਨਾਲ ਕਾਹਦਾ ਗੁੱਸਾ ਵਾ।
ਬਿਲਕੁਲ ਮੈਂ ਨਹੀਂ ਆਣਾ ਸਾਹਮਣੇ।
ਮੈਂ ਕਿਹਾ ਇਹਨਾਂ ਵਿਚਾਰਿਆਂ ਨਾਲ ਕਾਹਦਾ ਗੁੱਸਾ, ਚੱਲ ਮੈਂ ਸਾਹਮਣੇ ਆ ਜੰਨੀ। ਕਿਉਂ ਰਮਨਦੀ?
ਅੰਸ਼, ਤੂੰ ਇੰਨੀ ਬਾਰਿਸ਼ ਚ ਆ ਗਈ ਆ ਬੇਟਾ, ਕਿਉਂ, ਕੀ ਗੱਲ ਹੈ?
ਤੇ ਇੰਨੀ ਬਾਰਿਸ਼ ਪਈ ਆ ਵੀ ਮੈਂਬਰ ਕਹਿੰਦੇ ਅਸੀਂ ਆਉਣਾ ਹੀ ਨਹੀਂ ਵੀਡੀਓ ਬਣਾਉਣ ਤੇ। ਦੱਸੋ ਆ ਭਲਾ ਕਿੰਨਾ ਕੁ ਮੀਂਹ ਪਿਆ ਤੁਹਾਡੇ ਸਾਰਿਆਂ ਦੇ, ਦੱਸੋ।
ਨਹੀਂ ਮੈਡਮ, ਮੀਂਹ ਤਾਂ ਬਹੁਤ ਪਿਆ ਵੈ। ਸੇਵਕ, ਤੂੰ ਹੀ ਤੇ ਮੈਂ ਗਏ ਸਾਂ ਸਿਮਰਤ ਨੂੰ ਲੈਣ, ਕਿੰਨਾ ਪਾਣੀ ਸੀ ਜਰਾ ਦੱਸੀ ਹੱਥ ਰੱਖ।
ਪਾਣੀ ਪਾਣੀ ਤੇ ਬੜਾ ਹੀ, ਜਦੋਂ ਅ, ਗੱਡੀ ਲੰਘਦੀ ਸੀ ਨਾ, ਉਹ ਛੱਲਾਂ ਜਿਹੀਆਂ ਬਣਦੀ, ਸਾਡੀ ਐਕਟਿਵਾ ਐ ਜਾਂਦੀ ਸੀ ਇੱਕ ਬੰਨੇ ਨੂੰ। ਮੈਂ ਤੇ ਕਿਹਾ ਸੀ ਵੀ ਅਸੀਂ ਗਏ ਆਹੋ
ਹਾਏ ਰੱਬਾ, ਸੜਕ ਤੇ, ਮੇਨ ਸੜਕ ਤੇ ਇੰਨਾ ਪਾਣੀ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਾਣੀ।
ਮੈਂ ਬਹੁਤ।
ਫਾਇਦਾ ਕੀ ਅੰਮ੍ਰਿਤਸਰ ਦਾ, ਦੱਸੋ?
ਪਾਣੀ ਬਹੁਤ ਖਲੋ ਜਾਂਦਾ।
ਓਦਾਂ ਸੜਕਾਂ ਇੰਨੀਆਂ ਸੋਹਣੀਆਂ ਵਾ ਤੇ ਬੱਦਲ ਅਜੇ ਗੜਗੜ ਕਰਦਾ ਵਾ ਤੇ ਪਾਣੀ ਪਹਿਲੇ ਸੜਕਾਂ ਤੇ ਭਰਿਆ ਹੁੰਦਾ ਵਾ, ਕੋਈ ਕੁਛ ਕਰਦਾ ਹੀ ਨਹੀਂ ਆ।
ਵੈਸੇ ਇਹੋ ਜਿਹੇ ਮੌਸਮ 'ਚ ਮੈਡਮ ਖਾਲੀ ਚਾਹ ਨਹੀਂ ਪੀਣੀ ਚਾਹੀਦੀ ਹੈਗੀ।
ਨਹੀਂ, ਤੁਹਾਨੂੰ ਖਾਲੀ ਨਹੀਂ ਦਿੰਦੇ, ਨਾਲ ਖੰਡ ਰੱਖ ਦਾਂਗੇ, ਨਾਲ ਚਮਚਾ ਰੱਖਾਂਗੇ। ਜਿੰਨੀ ਜਿੰਨੀ ਤੁਹਾਨੂੰ ਸੇਵਕ, ਜਿੰਨੀ ਜਿੰਨੀ ਖੰਡ ਦੀ ਲੋੜ ਤੇ ਘੋਲੀ ਜਾਓ ਆਪਣੇ ਹਿਸਾਬ ਨਾਲ।
ਉਹ ਬਾਕੀ ਤੁਹਾਡੀ ਨਹੀਂ ਦੇ ਚਾਹ ਨੂੰ ਮੋਡੀਫਾਈ ਜੇ ਕਰਨਾ ਹੈ, ਫਿਰ ਏਦਾਂ ਕਰੋ, ਤੜਕੇ ਵਾਲੀ ਪਿਆ ਦਿੰਦੇ ਇਹਨਾਂ ਨੂੰ,
ਉਹੀ ਤਾਂ ਕਿਹਾ,
ਨਾਲ ਲਾ ਕੇ ਮੁੜ ਕੇ ਲੂਣ ਰੱਖ ਦਾਂਗੇ, ਮਾੜਾ ਮਾੜਾ ਲੂਣ ਖਾਈ ਜਾਓ।
ਕੋਈ ਕੋਈ ਜ਼ਿਆਦਾ ਮਿੱਠੇ ਵਾਲਾ ਆ, ਕੋਈ ਘੱਟ ਮਿੱਠੇ ਵਾਲਾ ਆ, ਕਰੀਏ ਕੀ ਹੁਣ ਆਪਾਂ, ਦੱਸੋ ਹੈ?
ਆਹ ਹੂੰ।
ਤੇ ਅੱਛਾ, ਸਪੈਸ਼ਲੀ ਕਹਿਣਾ ਚਾਹੁੰਦੀ ਆ, ਜਿਹੜਾ ਸ਼ੰਮੀ ਵਿਮਲ ਵਾਲਾ ਚੈਨਲ ਸੀ ਉਹ ਫੇਰ ਥੋੜੀ ਦੇਰ ਖਲੋ ਗਿਆ ਆ। ਉਹ ਚ ਵੀਡੀਓ ਪਾਈਆਂ ਸੀ ਆਪਾਂ ਚਾਰ ਕੁ, ਤੇ ਉਹਦੀ ਥੋੜੀ ਜਿਹੀ ਪ੍ਰੋਬਲਮ ਆਈ ਆ ਫੇਰ। ਹੁਣ ਬਸ ਦੋ ਕੁ ਦਿਨਾਂ ਚ ਆਪਾਂ ਨੂੰ ਫੇਰ ਸਟਾਰਟ ਕਰ ਦਾਂਗੇ ਤੇ ਜੁੜੇ ਰਹੋ ਸਾਰੇ ਭੈਣ ਭਰਾ ਉਹਦੇ ਨਾਲ ਤੇ ਵੀਡੀਓ ਨੂੰ ਪਿਆਰ ਦਿਓ।
ਸਾਰੀਆਂ ਗੱਲਾਂ ਇੱਕ ਪਾਸੇ ਰੱਖ ਦੋ, ਪਹਿਲਾਂ ਤੁਸੀਂ ਦੱਸੋ ਤੁਹਾਡੀ ਤਬੀਅਤ ਕਿੱਦਾਂ ਵੈ?
ਮੇਰੀ ਤਬੀਅਤ ਬਾਬਾ ਜੀ ਦੀ ਬਹੁਤ ਕਿਰਪਾ ਵਾ ਤੇ ਜਿੱਥੇ ਬਾਬਾ ਜੀ ਦੀ ਕਿਰਪਾ ਹੋ ਜੇ ਤੇ ਉੱਥੇ ਸਭ ਵਧੀਆ ਵਧੀਆ ਹੁੰਦਾ ਵਾ। ਤੇ ਮੈਂ ਬਿਲਕੁਲ ਠੀਕ ਆ। ਹੁਣ ਮੇਰੀ ਕੀਮੋ ਫੇਰ ਆਉਣ ਵਾਲੀ ਆ ਦੋ ਕੁ ਦਿਨ ਨੂੰ ਤੇ ਉਸ ਤੋਂ ਬਾਅਦ ਫੇਰ ਇੱਕ ਦੋ ਕਹਿੰਦੇ ਹੋਣੀਆਂ ਵਾ ਤੇ ਫੇਰ ਸ਼ਾਇਦ ਹੋਏਗਾ ਅਪਰੇਟ।
ਖਾਣ ਲੱਗੀ ਹਾਂ ਤੇ ਫਿਰ ਮੈਂ ਚੱਲ।
ਤੇ ਆ ਬੀਬੀ ਦਾ ਜਦੋਂ ਰੋਲ ਹੁੰਦਾ ਵਾ ਤੇ ਇੰਨਾ ਸਾਨੂੰ ਇੰਨਾ ਸਾਨੂੰ ਲੇਟ ਕਰ ਦਿੰਦੀ, ਸਾਨੂੰ ਇੰਨਾ ਲੇਟ ਕਰ
ਮੈਂ ਉਸੇ ਟਾਈਮ ਹੀ ਆਨੀ, ਮਹਾ ਹੀ ਆਨੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ
ਨਹੀਂ,
ਦਿੰਦੀ, ਇੰਨਾ ਲੇਟ ਕਰ ਦਿੰਦੀ।
ਹੋ?
ਇਹ ਪਤਾ ਨਹੀਂ ਕੀ ਚੱਕਰ, ਜਦੋਂ ਹੀ ਵਲੌਗ ਸ਼ੁਰੂ ਕਰਦੇ ਹਾਂ, ਜਦੋਂ ਬਣਾਉਂਦੇ, ਉਦੋਂ ਹੀ ਆਉਂਦੇ ਦੀਦੀ,
ਆਹੋ, ਉਦੋਂ ਹੀ ਆਉਣਾ
ਉਦੋਂ ਹੀ ਮੇਰੀ ਐਂਟਰੀ ਹੁੰਦੀ।
ਉਦੋਂ ਹੀ ਐਂਟਰੀ ਹੁੰਦੀ ਦੀਦੀ ਦੀ।
ਤੁਸੀਂ ਮੇਨ ਬੰਦੇ ਨੂੰ ਭੁੱਲ ਜਾਂਦੇ ਜੇ, ਇਹ ਗੱਲ ਮਾੜੀ ਆ ਕਿ ਨਹੀਂ?
ਆਉਣਾ ਹੀ ਆਉਣਾ ਹੀ ਇਹਨੇ ਵਲੋਗ ਵਾਲੇ ਦਿਨ।
ਆਹ
ਪਹਿਲਾਂ ਮੈਨੂੰ ਤੁਸੀਂ ਦੱਸੋ, ਸ਼ਮੀ ਮੈਡਮ ਨਾਲ ਮੈਚਿੰਗ ਕਰਕੇ ਆਏ ਹੋ?
ਹੈਂ
ਮੇਰੀ ਭੈਣ ਆ ਤੇ ਮੈਂ ਮੈਚਿੰਗ ਨਾ ਕਰਾਂ? ਭੈਣਾਂ ਦੀ ਮੈਚਿੰਗ ਤੇ ਕੁਦਰਤੀ ਹੁੰਦੀ ਆ।
ਪੁੱਤ, ਨਾ ਕਰਿਆ ਕਰ ਏਦਾਂ, ਦੁਨੀਆ ਦੀਆਂ ਨਜ਼ਰਾਂ ਤੋਂ ਪੁੱਤ ਬਚ ਕੇ ਰਹੀਦਾ ਵਾ।
ਨਜ਼ਰ ਲੱਗਦੀ ਆ। ਨਹੀਂ ਬਹੁ, ਸਾਡਾ ਫਰਕ ਹੈ ਥੋੜਾ ਜਿਹਾ।
ਹਾਂ, ਪਤਾ ਕੀ ਮੈਂ ਪਹਿਲੇ ਮੈਂ ਪਹਿਲੇ ਯਾਰ ਤੂੰ ਵਿਖਾ ਦੇ ਆਪਣਾ ਆਪ, ਤੂੰ ਕੀ ਡਈ ਆ ਯਾਰ, ਚੁੰਨੀ ਲਵੇਟ ਲਾ।
ਤੇ ਮੈਂ ਮੈਂ ਜ਼ਿਆਦਾ ਫਰਕ ਵਾਲੀ ਆ, ਮੈਂ ਡਾਰਕ।
ਮੈਂ ਮੈਂ ਪਤਾ ਕੀ ਕਹਿਣ ਡਈ ਆ, ਅੰਸ਼ ਤੂੰ ਫੜ ਲੈ ਬੇਟਾ ਕੈਮਰਾ, ਸੇਵਕ ਤੂੰ ਫੜ ਲਾ। ਮੈਂ ਪਤਾ ਕੀ ਕਹਿਣ ਡਈ ਆ, ਪਹਿਲੇ ਨਾ ਮੈਨੂੰ ਇੰਨੀ ਸਮਝ ਨਹੀਂ ਸੀ ਹੁੰਦੀ ਹਨਾ, ਕਹਿੰਦੇ ਆ ਕਿ ਜਿਹੜੀ ਅਕਲ ਆ ਨਾ ਉਮਰ ਨਾਲ ਆਉਂਦੀ ਬੰਦੇ ਨੂੰ, ਉਹ ਚੀਜ਼ ਹੋ ਜਾਂਦੀ ਆ।
ਫਰਕ
ਤੇ ਇਸ ਕਰਕੇ ਆਪਾਂ ਕੁਛ ਵੀ ਪਰਦਾ ਨਹੀਂ ਰੱਖਦੇ ਕਿਸੇ ਤੋਂ ਹਨਾ।
ਠੋਕਰਾਂ ਖਾ ਕੇ ਆਉਂਦੀ ਆ।
ਤੇ ਹੁਣ ਪਰ ਇੰਨਾ ਪਤਾ ਲੱਗ ਗਿਆ ਵਾ ਕਿ ਨਹੀਂ, ਲੋਕਾਂ ਦੇ ਮੂੰਹ ਗਾੜੀ ਨਹੀਂ ਆਉਣਾ ਚਾਹੀਦਾ, ਲੋਕੀ ਲੈ ਡੁੱਬਦੇ ਜੇ ਐਂਡ ਤੇ।
ਲੋ, ਸਹੀ ਗੱਲ ਆ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਨਹੀਂ ਨਾ ਆਈ ਸੀ ਵੀ, ਚਲੋ ਮੈਂ ਵੀ ਆ ਗਈ।
ਇਸ ਕਰਕੇ ਇਹ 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 ਤੇ ਸਾਡੇ ਵਲੋਗ ਨੂੰ ਚਾਰ ਚੰਨ ਲੱਗ ਜਾਂਦੇ ਇਹਦੇ ਨਾਲ, ਆਵੇਗੀ ਕਿਉਂ ਨਾ ਭਲਾ।
ਚਲੋ ਮੈਡਮ ਆ ਗਏ, ਮੇਨ ਕਿਰਦਾਰ ਸਾਡਾ, ਮੇਨ ਕਿਰਦਾਰ
ਓ ਏਦਾਂ ਨਹੀਂ ਕਹਿਣਾ ਹੈਗਾ ਏਦਾਂ ਤੇ ਬਿਲਕੁਲ ਨਹੀਂ ਕਹਿਣਾ।
ਰੱਬ ਨਜ਼ਰ ਨਾ ਲਾਵੇ ਸਾਡੇ ਸਾਰਿਆਂ ਦੇ ਪਿਆਰ ਨੂੰ, ਹਨਾ।
ਸਹੀ ਗੱਲ ਆ।
ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਵਧੀਆ ਵੇਲੋ। ਮੈਡਮ ਕਹਿੰਦੇ ਬਾਬਾ ਜੀ ਨੇ ਬਹੁਤ ਮੇਰਾ ਧਿਆਨ ਰੱਖਿਆ, ਪਰ ਮੈਂ ਕਹਾਂਗੀ ਜਿੰਨੀ ਪ੍ਰੇਅਰ ਤੁਸੀਂ ਕੀਤੀ ਹੈ ਨਾ, ਜਿੰਨੀ ਅਰਦਾਸਾਂ ਤੁਸੀਂ ਕੀਤੀਆਂ ਨੇ, ਉਹ ਸਾਰੀਆਂ ਪੂਰੀਆਂ ਗਈਆਂ ਨੇ।
ਬਿਲਕੁਲ।
ਸਾਰੇ ਬੱਚੇ ਕਹਿੰਦੇ ਨੇ ਕਿ ਸੱਚੀ ਬਹੁਤ ਹੀ ਵਧੀਆ ਸਾਡੀ YouTube family ਹੈਗੀ ਹੈ ਜੋ ਮੈਡਮ ਨੂੰ ਇੰਨਾ ਪਿਆਰ ਕਰਦੀ ਹੈ। ਤੇ ਮੰਨੋਗੇ ਸ਼ਮੀ ਮੈਡਮ ਤੇ ਕਿੱਟੀ ਮੈਡਮ, ਜਿਹੜੇ ਚੈਨਲ 'ਚ ਅ, ਅੰਜੂ ਚਾਵਲਾ ਵਾਲਾ ਜਿਹੜਾ ਚੈਨਲ, ਉਹਦੇ ਵਿੱਚ ਵੀ ਮੈਡਮ ਦੇ ਹੀ ਸਾਰੀਆਂ ਗੱਲਾਂ ਆਉਂਦੀਆਂ, ਕਹਿੰਦੇ ਕੋਈ ਵੀਡੀਓ ਦੀ ਗੱਲ ਨਹੀਂ ਕਰੇਗਾ।
ਹੁਣ ਹਾਂ, ਹੁਣ ਵੀ ਕਿੰਨੇ ਕਮੈਂਟ ਆਏ ਆ ਸਾਰੀਆਂ ਵੀਡੀਓ 'ਚ ਮੈਂ ਵੇਖਦੀ ਆ ਕਿ ਤੁਸੀਂ ਆਪਣੀ ਹੈਲਥ ਬਾਰੇ ਦੱਸੋ ਕਿ ਤੁਸੀਂ ਠੀਕ ਹੋ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਤੁਹਾਡੀਆਂ ਅਰਦਾਸਾਂ ਕਾਮਯਾਬ ਕਰਨ ਡੀਆਂ ਆ। ਪਰਮਾਤਮਾ ਅੱਗੇ ਤੁਸੀਂ ਹੱਥ ਜੋੜਦੇ ਹੋ, ਅਰਦਾਸ ਕਰਦੇ ਹੋ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ, ਬਹੁਤ ਵੱਡੀ ਗੱਲ ਆ। ਕਹਿੰਦੇ ਅਰਦਾਸ ਤੇ ਇੱਕ ਨਹੀਂ ਮਾਨ, ਤੇ ਮੇਰੇ ਕਰਕੇ ਪਤਾ ਨਹੀਂ ਕਿੰਨੇ ਜਣੇ ਤੁਸੀਂ ਅਰਦਾਸ ਕਰ ਰਹੇ ਹੋ, ਹਨਾ।
ਹਜ਼ਾਰਾਂ ਲੋਕ ਨੇ, ਲੱਖਾਂ ਲੋਕ ਨੇ ਜਿਨ੍ਹਾਂ ਨੂੰ ਅਸੀਂ ਦੇਖਦੇ ਨਹੀਂ ਆ।
ਬਿਲਕੁਲ।
ਦੇਖਦੇ ਸਹੀ ਗੱਲ ਆ।
ਤੇ
ਇੰਨਾ ਪਿਆਰ ਜਿਹੜਾ ਕੋਈ ਮੈਨੂੰ ਮਿਲਦਾ ਹੈ।
ਜਿਹੜੇ ਸਾਨੂੰ ਪਿਆਰ ਕਰਦੇ ਆ ਨਾ,
ਹਾਂ,
ਪਰਸੋਂ ਚੌਥ, ਹਾਂ,
ਉਹਨਾਂ ਨੂੰ ਪਤਾ ਵਾ ਕਿ ਅਸੀਂ ਕਿੱਥੇ ਪ੍ਰੇ ਕਰਨੀ ਤੇ ਕਿੱਥੇ ਨਹੀਂ ਕਰਨੀ।
ਕਿੱਥੇ ਨਹੀਂ ਕਰਨੀ।
ਪਰਸੋਂ ਚੌਥ ਕੇ ਫੈਨ ਦਾ ਫੋਨ ਆਇਆ ਸੀ, ਕਹਿੰਦੇ ਅਸੀਂ ਨਾ ਸਾਡਾ ਮਤਲਬ ਅ, ਅਸੀਂ ਸਾਡੀ ਵਾਪਸੀ ਹੈਗੀ ਆ, ਬਾਰਿਸ਼ ਬਹੁਤ ਹੋਣ ਡਈ ਸੀ, ਅਸੀਂ ਤੁਹਾਨੂੰ ਮਿਲ ਕੇ ਜਾਣਾ ਸੀ। ਤੋ ਮੇਰੇ ਬੇਟੇ ਨੂੰ ਵੀ ਮਿਲੇ ਤੇ ਉਹਨਾਂ ਨੇ ਕਿਹਾ ਕਿ ਆਪਾਂ ਤੁਹਾਡੇ ਕਰਕੇ ਸੁਖਮਨੀ ਸਾਹਿਬ ਦੇ ਪਾਠ ਕਰਨ ਡਏ ਆ।
ਵਾਹਿਗੁਰੂ।
ਤੇ ਮੇਰੇ ਮਨ 'ਚ ਇੰਨਾ ਆਇਆ ਨਾ ਕਿ ਵੇਖ ਲਓ, ਨਹੀਂ ਤੇ ਅਗਲਾ ਬੰਦਾ ਸੋਚਦਾ ਸਾਨੂੰ ਕੀ ਲੋੜ ਹੈ, ਹਨਾ, ਇੰਨੀ ਅਟੈਚਮੈਂਟ ਆ ਲੋਕਾਂ ਦੀ ਮੇਰੇ ਨਾਲ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਸਾਨੂੰ ਕੀ ਲੋੜ ਹੈ।
ਮੈਡਮ ਇਹ ਵੀ ਤੁਹਾਨੂੰ ਬੜਾ ਪਿਆਰ ਕਰਦਾ ਜੇ।
ਤੇ ਇਸ ਕਰਕੇ ਮੈਂ ਠੀਕ ਹਾਂ ਜੀ, ਤੇ ਅੱਗੋਂ ਵੀ ਬਾਬਾ ਜੀ ਦੀ ਕਿਰਪਾ ਰਹੇ, ਤੁਹਾਡੀ ਸਾਰਿਆਂ ਦੀ ਕਿਰਪਾ ਰਹੇ ਤੇ ਮੈਂ ਜਲਦੀ ਜਲਦੀ ਠੀਕ ਹੋਵਾਂ ਤੇ ਭੱਜ ਭੱਜ ਕੇ ਵੀਡੀਓ ਬਣਾਵਾਂ,
ਤੇ ਮੈਂ ਆਪ ਆਪਣੀਆਂ ਵੀਡੀਓ ਬਣਾਵਾਂ
ਬਿਲਕੁਲ ਬਿਲਕੁਲ। ਫੇਰ ਮੈਡਮ ਨੇ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਇਆ ਕਰਨਾ ਹੈ,
ਆਪਣੇ ਸੀਨ ਸੰਭਾਲੀਏ। ਕਈ ਮੈਂਬਰ ਵਿਚਾਰੇ ਇਹੋ ਜਿਹੇ ਆ ਕਿ ਜਿਹੜੇ ਕਹਿਣ ਡੇ ਅਸੀਂ ਨਾਲ ਕੰਮ ਕਰਨਾ ਤੇ ਅਸੀਂ ਉਹਨਾਂ ਨੂੰ ਜੇ ਖਿਲਾਰਿਆ ਹੈ ਕਿ ਰੁਕ ਜੋ, ਰੁਕ ਜੋ, ਰੁਕ ਜੋ,
ਰੁਕ ਜਾ।
ਕਿਉਂਕਿ ਟਾਈਮ ਹੀ ਉਸ ਹਿਸਾਬ ਨਾਲ ਇਹ ਸ਼ੁਰੂ ਹੁੰਦਾ ਪਿਆ ਨਾ।
ਹਨਾ। ਹਾਂ,
ਅੱਜ ਬਾਰਿਸ਼ ਹੈ, ਕਿੰਨੀ ਲੇਟ ਚਾਰ ਵਜੇ ਸ਼ੂਟਿੰਗ ਸ਼ੁਰੂ ਹੋਈ ਹੈ।
ਫਿਰ ਹੁਣ ਅੰਜੂ ਦੀ ਜ਼ਿਆਦਾ ਨਾਲ ਕੰਮ ਕਰਦੇ ਹੋ, ਤੁਹਾਨੂੰ ਪਤਾ ਫਿਰ ਆਉਂਦੇ ਢਾਈ ਵਜੇ, ਦੋ ਢਾਈ ਵਜੇ ਆਉਂਦੇ ਆ। ਤੇ ਜੇ ਮੈਂ ਸਵੇਰੇ ਕੰਮ ਸ਼ੁਰੂ ਕਰਾਂਗੀ ਤੇ ਉਹ ਸਾਰਾ ਕੰਮ ਹੀ ਮੇਰੇ ਤੇ ਆ ਜਾਣਾ, ਤੇ ਮੈਂ ਅਜੇ ਇੰਨਾ ਨਹੀਂ, ਹਨਾ, ਮੈਨੂੰ ਰੈਸਟ ਦੀ ਵੀ ਤੁਹਾਨੂੰ ਪਤਾ ਲੋੜ ਹੈਗੀ ਆ, ਤਾਂ ਮੈਂ ਇੰਨਾ ਨਹੀਂ ਕਰਦੀ ਪਈ। ਫਿਰ ਮੈਂ ਮੈਂਬਰਾਂ ਨੂੰ ਖਿਲਾਰਿਆ ਆ ਕਿ ਤੁਸੀਂ ਰੁਕ ਜਾਓ ਹੱਲੇ।
ਚਲੋ
ਥੋੜੀ ਦੇਰ ਦੀ ਗੱਲ ਹੈ, ਤੁਹਾਡੇ ਪਿਆਰ ਨੇ, ਤੁਹਾਡੇ ਨੇ ਸਾਥ ਨੇ ਇਹਨਾਂ ਨੂੰ ਬਿਲਕੁਲ ਠੀਕ ਕਰ ਦੇਣਾ ਹੈਗਾ।
ਵਾਹ, ਵੇਖੀ ਉਲਟਾ ਕਰ
ਫਿਰ ਮੈਡਮ ਨੇ ਫਿਰ ਮੈਡਮ ਨੇ ਕਹਿਣਾ ਅੰਜੂ ਤੂੰ ਢਾਈ ਵਜੇ ਬਣਾ, ਤੂੰ ਭਾਵੇਂ ਆਈ ਨਾ, ਕੋਈ ਗੱਲ ਨਹੀਂ,
ਕੋਈ ਗੱਲ ਨਹੀਂ ਮੈਡਮ। ਹਾਂ, ਇਹ
ਨਹੀਂ,
ਆਪਾਂ
ਨਹੀਂ ਨਹੀਂ, ਇਹ
ਇਹ
ਕਰ ਦੇਣਾ।
ਨਹੀਂ, ਇਹ ਨਹੀਂ ਕਹਿੰਦੇ।
ਗੱਲ ਨਹੀਂ ਨਾ ਭਾਈ।
ਨਹੀਂ ਨਹੀਂ, ਫਿਰ ਤੁਸੀਂ ਛੁੱਟੀ ਦੋਗੇ ਮੈਨੂੰ ਕਿ ਜਾਓ।
ਥੋੜੀ ਹਾਂ ਇਹ ਹੈਗਾ ਵੀ ਥੋੜੀ ਰੈਸਟ ਮਿਲ ਜੇਗੀ।
ਆ ਜਿਹੜਾ ਕੰਮ ਹੁਣ ਇੰਨਾ ਜ਼ਿਆਦਾ ਕਰਨਾ ਪੈਣ ਡਿਆ ਨਾ, ਉਹ ਥੋੜਾ ਘੱਟ ਵੀ ਤੂੰ ਕਰੇਂਗੀ ਨਾ ਤਾਂ ਵੀ ਚੱਲੂਗਾ।
ਘੱਟ ਘੱਟ ਹੋ ਜਾਏਗਾ, ਤਾਂ ਵੀ ਚੱਲੂਗਾ।
ਚੱਲ ਹੁਣ ਇਹਨਾਂ ਸਾਥ ਦਿੱਤਾ ਵਾ ਸਾਡਾ ਰਿਹਾ ਠਿੰਗਾ ਜਿਹੜੀ ਮਾਣ ਹੈਗਾ, ਮੀਂਹ ਆਵੇ ਤੇ ਇਹਨੇ ਵੀ ਆਉਣਾ ਹੀ ਆਉਣਾ ਅੰਸ਼ ਨੇ।
ਪਤਾ ਕੀ ਆ,
ਅੱਛਾ, ਇੱਕ ਗੱਲ ਹੋਰ ਖਾਸ ਤੌਰ ਤੇ, ਅਹ ਮੇਰੇ ਮਨ ਦੀ ਬੜੀ ਰੀਝ ਹੈਗੀ ਸੀ ਇਹ ਗੱਲ ਕਹਿਣ ਦੀ ਕਿ ਜੇ ਅੰਜੂ ਚਾਵਲਾ, ਯਾਨੀ ਕਿ ਮੈਂ, ਕਿੱਟੀ ਦੀਦੀ ਜਾਂ ਹਰਮਨ ਦੀਦੀ, ਹਰਮਨ ਦੀਦੀ ਨੂੰ ਵੱਡਾ ਰੋਲ ਦਈਏ ਤੇ ਦੀਦੀ ਕਹਿਣਗੇ ਆਪਣਾ ਮੈਂ ਨਹੀਂ ਲੈਣਾ ਵੱਡਾ ਰੋਲ,
ਸਾਰੇ ਆ ਜਾਓ ਸਿਮਰਨ, ਫਿਰ ਵੀਡੀਓ
ਮੈਂ ਨਹੀਂ ਲੈਣਾ,
ਮੈਨੂੰ ਛੋਟਾ ਦਿਓ।
ਦਾ ਪੋਸਟਰ ਲੱਗ ਜੂਗਾ ਨਾ, ਸਾਰੇ ਆ ਜਾਓ।
ਛੋਟਾ ਜਿਹਾ।
ਬਟ ਮੈਨੂੰ ਬਹੁਤ ਸ਼ੌਂਕ ਹੈਗਾ ਵੈ ਕਿ ਮੈਂ ਇੱਕ ਅਮ, ਵੱਡੀ ਏਜ ਵਾਲਾ ਰੋਲ ਕਰਾਂ, ਮਤਲਬ ਚਿੱਟੇ ਵਾਲ ਕਰਕੇ, ਐਨਕ ਲਾ ਕੇ, ਫਿੱਕਾ ਜਿਹਾ ਸੂਟ ਪਾ ਕੇ, ਕਦੀ ਸੱਸ ਦਾ, ਮਾਂ ਦਾ, ਦਾਦੀ ਦਾ।
ਸੇਵਕ ਆ ਜਾ, ਪਿੱਛੇ ਖਲੋ ਜਾਓ। ਯਾਰ ਮੇਰਾ ਵੀ ਮੇਰਾ ਵੀ ਬੜਾ ਦਿਲ ਕਰਦਾ, ਮੇਰਾ ਮੇਰਾ ਵੀ ਬੜਾ ਦਿਲ ਕਰਦਾ ਈ,
ਯਾਰ ਪਤਾ ਕੀ ਗੱਲ ਆ, ਤੁਸੀਂ ਐਕਚੁਅਲੀ ਜਿਹੜਾ ਤੁਸੀਂ ਮਾਮੀ ਵਾਲਾ ਰੋਲ ਕਰਨ ਡੇ ਜੇ, ਇਹ ਵੀ ਕੋਈ ਇੱਕ ਵੱਡਾ ਕਿਰਦਾਰ ਹੈਗਾ ਵਾ।
ਮੇਰਾ ਵੀ ਬੜਾ ਦਿਲ ਕਰਦਾ ਈ।
ਹਾਂ, ਬਹੁਤ ਜ਼ਿਆਦਾ ਮੰਨਿਆ ਮੰਨ- ਪਰਮੰਨਿਆ ਕਿਰਦਾਰ ਹੈਗਾ ਮਾਮੀ ਦਾ ਰੋਲ ਜਿਹੜਾ ਹੈਗਾ ਨਾ, ਕਿਉਂਕਿ ਮੇਨ ਰੋਲ ਆ ਜਾਂਦਾ ਮਾਂ ਦੀ ਜਗ੍ਹਾ ਤੇ, ਉਹ ਕੋਈ ਘੱਟ ਨਹੀਂ।
ਬਿਲਕੁਲ ਬਿਲਕੁਲ। ਅੱਗੇ ਮੈਨੂੰ ਕਹਿਣ ਡੇ ਸੀ ਅੰਜੂ ਦੀਦੀ ਕਿ ਮੈਨੂੰ ਗਾਲਾਂ ਬੜੀਆਂ ਕੱਢਣ ਦੇ ਲੋਕ, ਮੈਂ ਕਿਹਾ ਉਹ ਆਪਣੀ ਜਗ੍ਹਾ ਸਟੋਰੀ ਦੇ ਅਕੋਰਡਿੰਗ ਕਰਦੇ ਆ, ਉਹ ਠੀਕ ਹੈਗੀ ਆਪਣੀ ਜਗ੍ਹਾ, ਕੱਢਣੀਆਂ ਵੀ ਚਾਹੀਦੀਆਂ
ਕੋਡੀ ਹਾਂ।
ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਹੱਥ ਜੋੜ ਕੇ thank you, ਧੰਨਵਾਦ ਕਰਦੀ ਹਾਂ ਕਿ ਤੁਸੀਂ ਇਹੋ ਜਿਹੀ ਕਪੱਤੀ ਮਾਮੀ ਨੂੰ ਇੰਨਾ
ਤੁਹਾਨੂੰ।
ਇੰਨਾ ਪਿਆਰ ਦਿੱਤਾ।
ਪਿਆਰ ਦਿੱਤਾ ਹੈ।
ਇੱਕ ਪੱਤੀ ਮਾਮੀ, ਇੱਕ ਕਪੱਤੀ ਭੈਣ
ਹਾਂ।
ਦੋਵਾਂ ਕਰੈਕਟਰ ਦੇ।
ਐਕਚੁਅਲੀ ਇਹ ਸਹੀ ਰੋਲ ਨਿਭਾ ਰਹੀ ਹਾਂ ਮੈਂ ਬਿਲਕੁਲ। ਉਹ ਮਾਮੀ ਹੈ ਹੀ ਇਦਾਂ ਦੀ ਹੈ, ਬਿਲਕੁਲ ਰੀਅਲ ਸਟੋਰੀ ਤੁਹਾਨੂੰ ਵਿਖਾਉਂਦੇ। ਉਹਨੇ ਤਾਂ ਬੜਾ ਕੁਝ ਕੀਤਾ ਸੀ।
ਹੁੰਦੀਆਂ ਆ।
ਮੈਂ ਤੇ ਜੇ ਸਿਮਰਤ ਨੇ ਇਹੋ ਜਿਹਾ ਕੁਝ ਉਸ ਰੋਲ ਦੇ ਵਿੱਚ ਨਹੀਂ ਕੀਤਾ। ਉਹਨੇ ਆਪਣੀ ਅਹ, ਭਣੇਵੀਂ ਦਾ, ਭਣੇਵੀਂ ਨੂੰ ਆਂਦੇ ਨਾ, ਹਾਂ, ਦੋਹਤਰੀ ਦਾ ਹੱਥ ਸਾੜ ਦਿੱਤਾ ਸੀ।
ਹਾਂ।
ਅਸੀਂ ਤਾਂ ਸੀ ਸ਼ਾਰਟ ਚ ਦਿਖਾਤਾ ਨਾ ਕਿ ਅੱਗ ਦੇ ਉੱਤੇ ਰੱਖਿਆ, ਰੱਖਿਆ ਵੀ ਸੀ ਹੱਥ ਤੇ, ਸਾਡੇ ਕੋਲ ਰੱਖਿਆ ਵੀ ਗਿਆ ਸੀ ਦੋ ਮਿੰਟ ਲਈ, ਸੌਰੀ।
ਰੱਖਿਆ ਰੱਖਿਆ ਵੀ ਸੀ ਪਰ ਛੱਡਦਾ।
ਤੇ ਉਹਨਾਂ ਨੇ ਤਾਂ ਸਾੜਤਾ ਸੀ। ਤੇ ਜਿਹੜੀ ਇਧਰੋਂ ਭੈਣ ਹੈ, ਇਹ ਤੇ ਸੀਨ ਤੁਸੀਂ ਕਹਿੰਦੇ ਨਾ ਕਿ ਅੰਜੂ ਤੂੰ ਬਹੁਤ ਗਲਤ ਕਰਦੀ ਹੈ, ਤੂੰ ਆਪਣੇ ਭਰਾ ਦਾ ਘਰ ਖਰਾਬ ਕਰਤਾ ਹੈ, ਤੁਸੀਂ ਬਹੁਤ ਸਹੀ ਬੋਲਦੇ ਪਏ ਹੋ, ਠੀਕ ਹੈ ਇੱਕ ਕਿਰਦਾਰ ਦੇ ਤੌਰ ਤੇ, ਪਰ ਤੁਸੀਂ ਦੇਖੋਗੇ ਕਿ ਰਿਐਲਿਟੀ ਵਿੱਚ ਉਸ ਲੇਡੀਜ਼ ਨੇ ਜਨਾਨੀ ਨੂੰ ਮਰਵਾਉਣ ਤੱਕ ਗਈ ਸੀ ਕਿ ਆਪਣੇ ਭਰਾ ਅੱਗੇ ਉਹਦੇ ਬੱਚੇ ਦਾ ਰਾਜ ਨਾ ਖੁੱਲੇ।
ਪਰ ਰਿਐਲਿਟੀ 'ਚ ਹੁੰਦਾ ਇਦਾਂ।
ਹੂੰ ਹੂੰ।
ਉਹਨੇ ਤਾਂ ਬਹੁਤ ਗਲਤ ਕੀਤਾ ਸੀ। ਅਸੀਂ ਤਾਂ ਸਿਰਫ ਇਹਨੂੰ ਘਰੋਂ ਕੱਢਣ ਦੀ ਕੀਤਾ ਕਿ ਚਲੀ ਜਾਵੇ ਘਰੋਂ ਕਿਸੇ ਤਰੀਕੇ ਤੇ ਇਹਦੇ ਨਾਲ ਕੰਟੈਕਟ ਨਾ ਹੋਵੇ। ਸੋ ਇਹ ਸੱਚਾਈ ਹੈਗੀ, ਤੁਹਾਨੂੰ ਸਾਰਿਆਂ ਨੂੰ
ਉਹ ਤੇ ਦੀਦੀ ਗੱਲ
ਇਹ
ਪਤਾ ਹੈ।
ਹੈ ਨਾ, ਹੁਣ ਕਹਿੰਦੇ ਆ ਵੀ ਫੈਮ ਭਰਾ ਜੇ ਵੀ ਮਗਰ ਲੱਗਾ ਆ ਮਾਸੀ ਦੇ ਤੇ ਮੰਮੀ ਦੇ, ਦੀਦੀ ਦੇ,
ਵੀ
ਅਕਲ ਤੇ ਪੜਦਾ ਪੈ ਜਾਂਦਾ ਹੈ।
ਪਰ ਹਾਂ ਜਦੋਂ ਬੰਦੇ ਦੀ ਸਿਚੁਏਸ਼ਨ ਉਦਾਂ ਦੀ ਹੁੰਦੀ ਆ ਨਾ, ਉਹ ਆਟੋਮੈਟਿਕ ਬੰਦਾ ਮਗਰ ਲੱਗਦਾ ਹੀ ਲੱਗਦਾ।
ਹਾਂ
ਉਹ ਦਿਮਾਗ ਹੀ ਉਹਦਾ ਉਹ ਪਾਸੇ ਚਲ ਜਾਂਦਾ ਵੀ ਨਹੀਂ ਭਈ ਘਰਦਿਆਂ, ਕਿਉਂਕਿ ਘਰਦਿਆਂ ਨੇ ਮੰਨਣੀ ਹੁੰਦੀ ਆ। ਅਸਕਰ ਨੂੰ ਉਹਨਾਂ ਪਾਲਿਆ ਹੁੰਦਾ, ਉਹਨਾਂ ਦੇ ਨਾਲ ਆ।
ਬਿਲਕੁਲ। ਅਸੀਂ ਦੇਖੋ ਨਾ ਇੱਕਦਮ ਰੀਅਲ ਚੀਜ਼ ਵਿਖਾਈ ਹੈ ਕਿ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਉਹ ਬੰਦਾ ਅੰਦਰ ਆਇਆ। ਉਹ ਬੰਦਾ ਇੰਨਾ ਪ੍ਰੈਕਟੀਕਲੀ ਆਇਆ ਕਿ ਉਹਨੇ ਗੱਲਾਂ ਵੀ ਪੂਰੀ ਪ੍ਰੈਕਟੀਕਲੀ ਕੀਤੀਆਂ ਕਿ ਮੈਂ ਹੀ ਉਹ ਸਭ ਕੁਝ ਉਸ ਦਿਨ ਵੀ ਕੀਤਾ ਸੀ।
ਹਾਂ। ਹੂੰ ਹੂੰ।
ਕੁੜੀਆਂ ਤੇ ਕਈ ਹੁੰਦੀਆਂ, ਹੁਣ ਕੁੜੀਆਂ ਸਾਹਮਣੇ ਮੁੱਕਰ ਵੀ ਤੇ ਜਾਂਦੀਆਂ, ਜਾ ਜਾ ਮੈਂ ਨਹੀਂ ਤੈਨੂੰ ਜਾਣਦੀ, ਮੈਂ ਨਹੀਂ ਜੇ ਉਹ ਦਲੇਰੀ ਵਿਖਾ ਗਿਆ। ਬੰਦੇ ਨੇ ਆਪਣੇ ਕੰਨੀ ਸਭ ਕੁਝ ਸੁਣ ਲਿਆ ਤੇ ਫਿਰ ਉਹ ਚੀਜ਼ ਦਾ ਪੂਰਾ ਪੁਆਇੰਟ ਮਿਲਦਾ ਨਾ ਆਪਸ ਵਿੱਚ। ਸੋ ਮੈਂ ਤਾਂ ਸਿਰਫ ਮੇਨ ਤੁਹਾਡਾ thanks ਕਰਨਾ ਸੀ। Thank you so much. ਤੁਸੀਂ
Thank you so much ਤੁਹਾਡਾ ਵੀ। ਵੈਸੇ ਵੀ ਇਹ ਬਹੁਤ ਵੱਡੀ ਗੱਲ ਹੈ, ਦੋ ਦੋ ਵੀਡੀਓ ਦੇ ਵਿੱਚ ਨੈਗੇਟਿਵ ਰੋਲ ਕਰਨਾ ਬਹੁਤ ਮੁਸ਼ਕਲ ਹੁੰਦਾ ਵਾ।
ਬਿਲਕੁਲ। ਉਹ ਵੇਖਦੇ ਹੀ ਨਹੀਂ ਆ ਕਿ ਮੈਨੂੰ ਰੋਲ ਨੈਗੇਟਿਵ ਦਿੱਤਾ ਦੀਦੀ ਨੇ, ਪੋਜ਼ਿਟਿਵ ਦਿੱਤਾ, ਰੋਲ ਜਸਟ ਰੋਲ ਉਹਨਾਂ ਨੇ ਸੋਹਣੀ ਤਰ੍ਹਾਂ ਨਿਭਾਉਣਾ ਆਪਣਾ, ਤੇ ਰੋਲ ਦੇ ਵੱਟ ਕੱਢ ਦਿੰਦੇ ਆ।
ਹੂੰ। ਇੱਕ ਇਸ ਟਾਈਮ ਹੋ ਜਾਂਦਾ ਨਾ, ਨਹੀਂ ਯਾਰ ਇੱਕ ਵੀਡੀਓ ਚ ਅਸੀਂ ਨੈਗੇਟਿਵ ਹੈ, ਇੱਕ ਚ ਪੋਜ਼ਿਟਿਵ ਹੋਈਏ।
ਜਿਵੇਂ ਤੁਸੀਂ ਸਾਰੇ ਮੈਨੂੰ ਕਹਿੰਦੇ ਸੀ ਨਾ, ਜਿਵੇਂ ਤੁਸੀਂ ਸਾਰੇ ਮੈਨੂੰ ਕਹਿੰਦੇ ਸੀ ਸ਼ੰਮੀ ਜੀ ਬੋਲਦੇ ਬੜਾ, ਬਾਕੀਆਂ ਦਾ ਸੀਨ ਵੀ ਸੰਭਾਲਦੇ, ਉਹੀ ਗੱਲ ਅੰਜੂ ਦੀ ਕਰਦੀ, ਉਹੀ ਮੇਨ ਸੀਨ
ਆਪਾਂ ਉਹ ਚੀਜ਼ ਨਹੀਂ ਕਰਦੇ। ਬੋਲਦੇ ਬੜੇ, ਸਹੀ ਗੱਲ ਆ, ਸਹੀ ਗੱਲ ਆ। ਉਹ ਕਮੈਂਟ ਪਹਿਲਾਂ ਆਉਂਦੇ ਹੁੰਦੇ
ਸਾਨੂੰ
ਕਰਦੀ ਹੈ।
ਸੀ।
ਇਹ ਪਤਾ ਕਿ ਅਸੀਂ ਆਪਣਾ ਇੱਕ ਕਿਰਦਾਰ ਨਿਭਾ ਰਹੇ ਕਿਸੇ ਦਾ ਪ੍ਰਤੀ, ਬਸ ਮੈਨੂੰ ਇਹ ਪਤਾ ਸੀ ਰੀਅਲ ਲਾਈਫ 'ਚ ਇਦਾਂ ਦੇ ਅਸੀਂ ਬਿਲਕੁਲ ਨਹੀਂ ਹੈਗੇ, ਬਿਲਕੁਲ।
ਹਾਂ,
ਇਹ ਲੜਕੀ ਜਿੰਨਾ ਸੀਨ 'ਚ ਬੋਲਦੀ ਨਾ, ਉਦਾਂ ਵੇਖੋ ਮੂੰਹ 'ਚ ਜ਼ਬਾਨ ਹੀ, ਇਹ ਬੋਲਦੀ ਨਹੀਂ ਕੁਛ,
ਨਹੀਂ, ਮੈਂ ਬੋਲਦੀ ਪਰ ਘੱਟ ਬੋਲਦੀ ਆ।
ਤੇ ਸੀਨ 'ਚ ਤੁਸੀਂ ਕਹੋਗੇ ਕਿ ਲੜਾਕੀ ਸਭ ਤੋਂ ਜ਼ਿਆਦਾ ਸਿਮਰਤ ਹੈ।
ਬਿਲਕੁਲ ਨਹੀਂ ਬੋਲਦੀ, ਬਿਲਕੁਲ ਨਹੀਂ ਬੋਲਦੀ।
ਸਹੀ ਗੱਲ ਆ।
ਕਹਿੰਦੀ ਮੇਰੀ ਗਲੀ 'ਚ ਲੋਕ ਮੈਨੂੰ ਕਹਿੰਦੇ ਤੂੰ ਇੰਨੀ ਲੜਾਕੀ ਹੈ।
ਉਹ ਜਿਹੜੀ ਨੇਹਾ ਮਾਰੀ ਸੀ, ਉਹ ਵੀ ਏਦਾਂ ਹੀ ਮਾਰੀ ਦਾਜ ਕਰਕੇ ਜਿਹੜੀ ਮਾਰੀ ਸੀ, ਉਹ
ਹਾਂ,
ਉਹ ਰੀਅਲ ਸਟੋਰੀ
ਰੀਅਲ ਚ ਹੀ ਮਾਰੀ ਵੈਸੇ।
ਇਹ ਨੇਹਾ ਗਈ ਹੈ।
ਤੁਸੀਂ ਹਾਂ ਕਹਿਣ ਡੇ ਜੇ, ਪਰਸੋਂ ਜਦੋਂ ਮੈਂ ਆਪਣੀ ਫਰੈਂਡ ਨੂੰ ਫੋਨ ਕੀਤਾ, ਕਹਿੰਦੀ ਮੈਂ ਆਪਣੀ ਮਾਸੀ ਦੀ ਬੇਟੀ ਦਾ ਸੰਸਕਾਰ ਕਰਕੇ ਤੁਰੀ ਆਉਂਦੀ ਆ, ਉਹਨਾਂ ਨੇ ਮਾਰਤੀ ਸਹੁਰਿਆਂ ਨੇ ਸਾੜ ਕੇ।
ਤੁਸੀਂ ਆਹ ਕਹਿੰਦੇ ਜੇ, ਤੇ ਤੁਸੀਂ ਕਹਿੰਦੇ ਜੇ ਕਿ ਅੱਜ ਕੱਲ ਕਿੱਥੇ ਹੁੰਦਾ, ਕਿਉਂ ਨਹੀਂ
ਉਹਦੀ ਤੇ ਇੰਨੀ ਬੁਰੀ ਹਾਲਤ ਸੀ ਨੇਹਾ ਦੀ ਵਿਚਾਰੀ ਜਦੋਂ ਹਸਪੀਟਲ 'ਚ ਤੜਫਦੀ
ਅੱਜ
ਹੁੰਦਾ?
ਨਾ, ਇੰਨੀ ਬੁਰੀ ਹਾਲਤ ਸੀ ਨਾ।
ਕੱਲ ਅੱਜ ਕੱਲ ਦੀਦੀ ਇਹ ਜ਼ਿਆਦਾ ਹੋ ਰਿਹਾ ਜੇ ਹੁਣ।
ਐਂਡ ਤੇ ਵਿਚਾਰੀ ਜਨਾਨੀ ਫੇਰ ਹਾਰ ਜਾਂਦੀ ਆ।
ਦੇਖੋ ਨਾ, ਬਟ ਅਸੀਂ ਸਟੋਰੀ the and ਬੜਾ ਪਿਆਰਾ ਬਣਾਵਾਂਗੇ ਕਿ ਪਲੀਜ਼ ਪਲੀਜ਼ ਸਾਨੂੰ ਸਪੋਰਟ ਕਰਨਾ, ਪਿਆਰ ਦਿਓ ਇਦਾਂ ਦਾ ਕਿ ਸਾਨੂੰ ਹਿੰਮਤ ਬਣਾਈ ਰੱਖੀਏ। ਇਸ ਜਿਸ ਤਰ੍ਹਾਂ ਦਾ ਤੁਸੀਂ ਐਂਡ ਚਾਹੁੰਦੇ ਹੋ ਨਾ ਕਿ ਦੁਨੀਆ ਰੀਅਲ ਵਿੱਚ ਤੁਸੀਂ ਸਾਨੂੰ ਕੀ ਮੈਸੇਜ ਦੇਂਦੇ ਕਿ ਇਦਾਂ ਹੀ ਕਰਨਾ ਚਾਹੀਦਾ, ਨਹੀਂ, ਅਸੀਂ ਤੁਹਾਨੂੰ ਮੈਸੇਜ ਦਵਾਂਗੇ, ਬਹੁਤ ਹੀ ਵਧੀਆ ਮੈਸੇਜ ਹੋਏਗਾ, ਤੁਸੀਂ ਐਂਡ ਤੱਕ ਦੇਖਣਾ।
ਵੈਸੇ ਵੀ ਤੁਹਾਡੇ ਕੋਲ ਵੀ ਕੋਈ ਸਟੋਰੀ ਹੋਵੇ, ਤੁਸੀਂ ਸਾਨੂੰ ਕਮੈਂਟ ਰਾਹੀਂ ਦੱਸ ਸਕਦੇ ਹੋ, ਅਸੀਂ ਤੁਹਾਡੀਆਂ ਲਾਈਨਾਂ ਐਡ ਕਰ ਸਕਦੇ ਹਾਂ ਸਟੋਰੀ ਦੇ ਵਿੱਚ।
ਸਟੋਰੀ the and ਕੋਲ ਹੈ। ਬਿਲਕੁਲ।
ਨਹੀਂ, ਸਟੋਰੀਆਂ ਸਾਡੀਆਂ ਦੋਵੇਂ ਬਹੁਤ ਸੋਹਣੀਆਂ ਚੱਲਣ ਦੀਆਂ ਵਾ। ਦੂਸਰੀ ਜਿਹੜੀ ਧੀ ਦਾ ਹਾਲ ਆ, ਉਹ ਵੀ ਸਟੋਰੀ ਸਾਡੀ ਬਹੁਤ ਪਸੰਦ ਕਰਨ ਦੇ ਸਾਰੇ ਜਣੇ।
ਹੂੰ।
ਕਿਉਂਕਿ ਜ- ਦੇਖੋ ਨਾ ਸ਼ਮੀ ਮੈਡਮ, ਉਹ ਰੀਅਲ ਹੈਗੀ ਹੈ। ਉਹ ਭਾਬੀ ਉਹਨਾਂ ਨੇ ਰੀਅਲ ਆਪਣੀ ਆਪਣੀ ਲਾਈਫ ਦੀ ਸਾਰੀ ਉਹਨਾਂ ਨੇ ਕਹਾਣੀ ਦੱਸਤੀ, ਪਰ ਸਾਡੀ ਰੂਹ ਕੰਬ ਗਈ ਸੀ ਕਿੱਟੀ ਦੀਦੀ ਉਹ ਸੁਣ ਕੇ ਚੀਜ਼ ਹੈ ਕਿ ਇਹ ਚੀਜ਼ ਨਹੀਂ ਸਾਡੇ ਕੋਲ, ਅਸੀਂ ਬਣਾਉਣੀ ਨਹੀਂ, ਪਰ ਅਸੀਂ ਥੋੜਾ ਜਿਹਾ ਹਟਾ ਕੇ ਇਸ ਕੁੜੀ ਨੂੰ ਅੱਗੇ ਕਰਕੇ ਤੇ ਉਹ ਚੀਜ਼ ਬਣਾਉਂਦੇ ਪਏ।
ਹਾਂ, ਲਾਈਫ ਦੀ ਦੱਸੀ ਨਾ।
ਮੈਂ ਵੀ ਜਦੋਂ ਸੀਨ ਕਰਦੀ ਨਾ, ਅੰਦਰੋਂ ਅੰਦਰੋਂ ਰੋਂਦੀ ਹਾਂ ਕਿ ਮੈਂ ਮਾਮੀ ਇਦਾਂ ਦੀ ਨਹੀਂ ਹੈਗੀ ਕਿ ਮੈਂ ਕਿਸ ਤਰ੍ਹਾਂ ਉਹਦੇ ਨਾਲ ਪੇਸ਼ ਆਉਂਦੀ ਹਾਂ।
ਹੁਣ ਮੈਂ ਤੁਹਾਨੂੰ ਦੱਸਾਂ ਇਹ ਜ਼ਿਆਦਾ ਗੱਲਾਂ ਕਿਉਂ ਕਰਨ ਡਏ ਆ। ਅਸਲ 'ਚ ਚਾਹ ਡੀਕਣ ਡਏ ਆ। ਮੇਰੀ ਨੂਰ ਮੇਰੀ ਨੂਰ ਮੈਂ ਮੇਰੀ ਨੂਰ ਬਣਾਉਣ ਡਈ ਚਾਹ, ਇਹਨਾਂ ਨੂੰ ਇਹ ਵੀ ਦਵਾ ਦਵਾ ਜੇ ਪੀ ਕੇ ਜਾਈਏ।
ਸਹੀ ਗੱਲ ਆ।
ਆਹ
ਠੀਕ ਹੈ ਜੀ,
ਅੱਛਾ, ਨਹੀਂ ਨਹੀਂ,
ਗੱਲ ਜੇ ਵਿੱਚ।
ਕੰਮ ਕਰੀਏ।
ਤੁਸੀਂ ਦੱਸੋ, ਵੇਖੋ ਕਿੰਨਾ ਮੌਸਮ ਵਧੀਆ, ਬਾਰਿਸ਼ ਨੱਕੋ ਨੱਕ ਹੋਣ ਦੀ, ਗਰਮ ਗਰਮ ਚਾਹ, ਥੋੜਾ ਜਿਹਾ ਕੁਝ ਖਾਣ ਨੂੰ ਹੋਵੇ ਤੇ ਫਿਰ ਬੰਦੇ ਨੂੰ ਤਸੱਲੀ ਹੁੰਦੀ ਹੈ।
ਪਕੌੜੇ ਵਗੈਰਾ ਹੋਣ ਤੇ ਤਸੱਲੀ ਵੀ ਹੁੰਦੀ ਆ।
ਫਿਰ ਕਰੈਕਟਰ ਬਾਹਰ ਨਿਕਲ ਗਿਆ, ਬੋਲਣਾ ਸ਼ੁਰੂ ਹੋ ਜਾਗੇ।
ਬਿਲਕੁਲ ਬਿਲਕੁਲ। ਤੇ ਪਲੀਜ਼ ਦੱਸਣਾ, ਮੇਰਾ ਨਾ ਡਬਲ ਰੋਲ ਕਰਨ ਨੂੰ ਬੜਾ ਦਿਲ ਕਰਦਾ। ਇੱਕ ਪਾਸੇ ਮੈਂ ਕਿਰਦਾਰ ਯੰਗ ਦੀ ਏਜ ਦਾ ਕਰਾਂ ਤੇ ਦੂਜੇ ਪਾਸੇ ਮੈਂ ਬੁੱਢੀ ਮਾਸੀ, ਚਾਚੀ, ਸੱਸ, ਭੂਆ ਯਾਨੀ ਕਿ ਬਣਾ ਕੇ ਮੈਨੂੰ ਉਹ ਕਿਰਦਾਰ ਜੱਚੇਗਾ।
ਮੈਂ ਵੀ ਕਰਿਆ ਕਰਨਾ, ਮੈਂ ਵੀ ਠੀਕ ਹੋ ਕੇ ਕਰਿਆ ਕਰਨਾ ਹੁਣ।
ਕਿਉਂਕਿ ਇਹ ਵੀਡੀਓ ਦੇ ਵਿੱਚ ਇੱਕ ਚੀਜ਼ ਇਹ ਵੀ ਵਿਖਾਈ ਗਈ ਆ ਕਿ ਕੋਈ ਕਿਸ ਤਰ੍ਹਾਂ ਕਿਸੇ ਦੇ ਮਗਰ ਲੱਗਦਾ ਵਾ। ਕੋਈ ਵੀ ਬੰਦਾ ਦੀਦੀ ਆ ਕੇ ਸਾਨੂੰ ਕਹਿ ਦੇਵੇ ਕਿ ਇਹ ਚੀਜ਼ ਹੈਗੀ ਆ, ਕਦੀ ਕਿਸੇ ਦੇ ਮਗਰ ਨਾ ਲੱਗੋ, ਆਪਣੇ ਦਿਮਾਗ ਤੋਂ ਕੰਮ ਲਓ।
ਬਿਲਕੁਲ।
ਇਸ ਸਟੋਰੀ ਤੋਂ ਇਹ ਸਿੱਖਿਆ ਸਿੱਖਿਆ ਲਓ ਕਿ ਸਾਨੂੰ ਕੋਈ ਕੁਝ ਕਹਿ ਰਿਹਾ, ਅਸੀਂ ਉਹਦੇ ਮਗਰ ਨਾ ਲੱਗੀਏ, ਅਸੀਂ ਆਪਣੇ ਦਿਮਾਗ ਤੋਂ ਸੋਚੀਏ ਤੇ ਆਪਾਂ ਨੈਗੇਟਿਵ ਸੋਚ ਨਾ ਰੱਖ ਕੇ ਅਗਲੇ ਦੇ ਨਾਲ ਨਾ ਲੜਨ ਜਾਈਏ।
ਬਿਲਕੁਲ।
ਕਹਿੰਦੇ ਨੇ ਅਹ,
ਇਹ ਚੀਜ਼ ਆਪਣੇ ਤੇ ਆਪਣੇ ਅੰਦਰ ਰੱਖੋ ਤੁਸੀਂ ਕਿ ਨਹੀਂ, ਅਸੀਂ ਇਹ ਕਰ ਸਕਦੇ ਹਾਂ।
ਕਹਿੰਦੇ ਨਾ ਕਿ ਆਪਣਾ ਪੁੱਤ ਪੜਾਇਆ ਉਹਨੂੰ, ਇੰਨਾ ਅਸੀਂ ਕੀਮਤੀ ਬਣਾਇਆ ਕਿ ਤੈਨੂੰ ਸਾਂਭੇਗਾ। ਭਈ ਬਗਾਨਿਆਂ ਨੇ ਵੀ ਆਪਣੀ ਧੀ ਪੜ੍ਹਾ ਲਿਖਾ ਕੇ ਇੰਨੇ ਗੁਣ ਭਰ ਕੇ ਤੁਹਾਨੂੰ ਦਿੱਤੀ ਹੈ ਕਿ ਸਾਰੀ ਉਮਰ ਤੁਹਾਡਾ ਉਹਨੇ ਹੀ ਸਾਥ ਦੇਣਾ ਹੈ, ਉਹਨੇ ਤੁਹਾਡਾ ਘਰ ਸਵਾਰਨਾ ਹੈ।
ਉਹਨੇ ਹਿਸਾਬ ਦੇਣਾ, ਸਹੀ ਗੱਲ ਆ। ਹੂੰ
ਮਾਪੇ ਤੇ ਕਿਸੇ ਦੇ ਵੀ ਨਹੀਂ ਨਾਲ ਸਦਾ ਨੇ ਹੁੰਦੇ,
ਬਣ ਗਈ ਚਾਹ ਤੇ?
ਹੂੰ।
ਕਿਸੇ ਦੇ ਵੀ ਨਹੀਂ। ਤੇ ਜਿਹੜੇ ਜੀਵਨ ਸਾਥੀ ਹੈਗੇ ਨਾ, ਇੱਕ ਦੂਜੇ ਨੂੰ ਸਮਝੋ, ਲੜੋ ਨਾ, ਕਿਸੇ ਦੇ ਸਾਹਮਣੇ ਇੱਕ ਦੂਜੇ ਨੂੰ ਨੀਚਾ ਨਾ ਵਿਖਾਓ, ਜਲੀਲ ਨਾ ਕਰੋ ਕਿ ਤੂੰ ਕੌਣ ਹੈ, ਮੇਰਾ ਇਹ ਸਭ ਕੁਝ ਹੈ। ਉਹ ਕੰਧਾਂ ਦਾ ਘਰ ਕੀ
ਹੂੰ ਹੂੰ।
ਤੇ ਨਾਲੇ ਦੱਸਿਓ, ਸੇਵਕ ਨੇ ਸੇਵਕ ਨੇ ਇੰਨਾ ਸੋਹਣਾ ਸੀਨ ਕੀਤਾ ਨਾ ਉਹਦੇ ਚ ਧੀ ਦੇ ਹਾਲ ਚ, ਮਤਲਬ ਸਾਨੂੰ ਇੰਨਾ ਪਸੰਦ ਆਇਆ ਵਾ ਤੇ ਇੰਨੀ ਵਧੀਆ ਐਕਟਿੰਗ ਕੀਤੀ ਨਾ ਇਹਨੇ।
ਢਵਾਏਗਾ, ਪਰਿਵਾਰ ਤੋਂ ਹੀ ਬਣਾਉਂਦੇ।
ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸੇਵਕ ਦੇ ਸੀਨ ਉਹਦੇ ਚ ਸਪੈਸ਼ਲੀ ਤੁਹਾਨੂੰ ਕਿੱਦਾਂ ਦੇ ਲੱਗੇ, ਕਿੰਨੀ ਉਹਨੇ ਐ ਰੀਅਲ ਐਕਟਿੰਗ ਕੀਤੀ ਆ। ਲੱਗਦਾ ਹੀ ਨਹੀਂ ਲੱਗਦਾ ਹੀ ਨਹੀਂ ਕਿ ਇੱਕ ਸਿੰਪਲ ਬੰਦੇ ਨੇ ਕੀਤੀ ਆ।
ਹੁਣ ਮੈਨੂੰ ਨਾ ਕਹਿਣ ਦੇ, ਮੈਨੂੰ ਜਵਾਬ ਨਹੀਂ ਦੇਣਾ।
ਚਲੋ, ਜੋ ਵੀ ਇਹ ਤੁਹਾਡੀ ਮਿਹਨਤ ਆ,
ਨਹੀਂ, ਇਹਨੇ ਵੀ ਬਹੁਤ ਵਧੀਆ,
ਬੜੇ ਮੈਸੇਜ ਆਉਂਦੇ ਜੇ,
ਹਿੰਮਤ ਆ ਤੁਹਾਡੀ
ਬੜੀ
ਹਾਂ।
ਸਾਰਿਆਂ ਦੀ।
ਬੜੀ ਤਾਕਤ ਚਾਹੀਦੀ ਹੈ ਕਿ ਅਸੀਂ ਝੱਲ ਪੂਣਾ ਖਲੇਰਨਾ ਹੋਵੇ ਤਾਂ ਸਾਨੂੰ ਸ਼ਰਮ ਆ ਜਾਂਦੀ ਚਾਰ ਚੁਫੇਰੇ।
ਸ਼ਰਮ ਆਂਦੀ, ਹਾਂ, ਸਹੀ ਗੱਲ।
ਬਿਲਕੁਲ।
ਸੋ ਮੁੰਡੇ ਲਈ ਅਸੀਂ ਕਹਾਂਗੇ ਬਹੁਤ ਹੀ ਜ਼ਿਆਦਾ ਹਿੰਮਤ ਵਾਲੀ ਗੱਲ ਹੈ ਕਿ ਇਹਨੂੰ ਕਾਫੀ ਲੋਕ ਇਹਦੇ ਪਿੰਡ ਦੇ ਮੁੰਡੇ ਖੁੰਡੇ ਦੇ ਇੱਕ ਦੂਜੇ ਨੂੰ ਟੌਰਚਰ ਵੀ ਕਰਦੇ, ਯਾਰ ਤੂੰ ਕੀ ਬਣਿਆ, ਇਹ ਕੀ ਕਰ, ਬਟ ਉਹ ਕਿਸੇ ਦੀ ਗੱਲ 'ਚ ਨਹੀਂ ਆਉਂਦਾ, ਕਹਿੰਦਾ ਮੇਰਾ ਕੰਮ ਹੈ।
ਹਾਂ।
ਤੇ ਦਸ ਜਾਣੇ ਖਲੋਤੇ ਹੁੰਦੇ ਨੇ ਤੇ ਜਦੋਂ ਕਮਰੇ 'ਚ ਇਕੱਲਾ ਸੀਨ ਕਰਦਾ ਤੇ ਅਸੀਂ ਸਲੂਟ ਕਰਦੇ, ਮੁੰਡਾ ਬਹੁਤ ਸੋਹਣੇ ਤਰੀਕੇ ਕਰ ਜਾਂਦਾ।
ਨਹੀਂ, ਇਸ ਕਰਨ ਨੂੰ ਕੰਮ ਕੋਈ ਵੀ ਆ, ਕੰਮ ਜ਼ਰੂਰੀ ਥੋੜਾ ਵੀ ਆਪਾਂ ਕਿ- ਖਲੋਤਿਆਂ ਦਾ ਆਪਾਂ ਸ਼ਰਮ ਕਰਨੀ ਆ। ਅਸੀਂ ਤਾਂ ਆਪਣਾ ਕੰਮ ਕਰਨ ਦੇ ਆ, ਉਹ ਤੇ ਅਸੀਂ
ਸਹੀ ਗੱਲ ਆ।
ਚਲੋ ਚਲੋ ਬਸ ਕਰੋ, ਨਜ਼ਰ ਨਾ ਲੱਗ ਜੇ ਹੁਣ, ਬਸ ਕਰੋ।
ਜਿੱਦਾਂ ਮਰਜ਼ੀ ਕਰ ਸਕਦੇ ਆ। ਹਾਂ, ਬਸ ਬਸ।
ਮੈਨੂੰ ਤੇ ਨਜ਼ਰਾਂ ਤੋਂ ਬੜਾ ਡਰ ਲੱਗਣ ਲੱਗ ਪਿਆ।
ਆਏ ਆਏ, ਨਹੀਂ ਨਹੀਂ, ਡਰ ਕੇ ਨਹੀਂ ਰਹਿਣਾ, ਡਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ ਨਹੀਂ, ਨਜ਼ਰ ਨਹੀਂ ਲੱਗਦੀ, ਗੁਰੂ ਰਾਮਦਾਸ ਜੀ ਦਾ ਹੱਥ ਹੈ ਸਾਡੀ ਟੀਮ ਤੇ, ਨਜ਼ਰ ਕਿਉਂ ਲੱਗਣੀ ਹੈਗੀ ਹੈ, ਐਸੀ ਕੋਈ ਗੱਲ ਨਹੀਂ। ਸੋ
ਵੈਸੇ ਵੀ ਕਾਫੀ ਦੇਰ ਬਾਅਦ ਵਲੋਗਿੰਗ ਹੋਈ ਆ, ਥੋੜਾ ਟਾਈਮ ਲੱਗ ਵੀ ਜਾਵੇ
ਹਾਂਜੀ,
ਕੋਈ ਗੱਲ ਨਹੀਂ, ਜੇ ਸਾਡੀ ਵਲੋਗਿੰਗ ਨੂੰ ਪਿਆਰ ਦੇਣਗੇ ਤੇ ਅਸੀਂ ਰੋਜ਼ ਵਲੋਗਿੰਗ ਕਰਿਆ ਕਰਾਂਗੇ।
ਕੋਈ ਗੱਲ ਨਹੀਂ, ਰੋਜ਼ ਕਰਿਆ ਕਰਾਂਗੇ, ਸਹੀ ਗੱਲ ਆ।
ਬਿਲਕੁਲ। ਔਰ ਮੈਡਮ ਹੁਣੀ ਕਹਿੰਦੇ ਅਸੀਂ ਲਾਈਵ ਹੋ ਕੇ ਗੱਲ ਕਰਾਂਗੇ, ਬੜੇ ਜਾਣੇ ਪੁੱਛ ਗਿੱਛ ਕਰਨ ਕਰਦੇ ਸੀ ਤੇ ਅਸੀਂ ਲਾਈਵ ਹੋਣ ਦਾ ਟਾਈਮ ਇੱਕ ਲਿਖ ਦਿਆ ਕਰਾਂਗੇ, ਤੁਸੀਂ Shammi Dhillon ਦੇ ਵਿੱਚ ਪੋਸਟ ਵੇਖ ਲਿਆ ਕਰਨਾ ਤੇ ਉੱਤੇ ਟਾਈਮ ਸ਼ੋਅ ਕਰ ਦਾਂਗੇ ਅਸੀਂ, ਠੀਕ ਹੈ ਜੀ?
ਜ਼ਰੂਰ ਜ਼ਰੂਰ ਜੀ।
ਫਿਰ ਤੁਹਾਡੇ ਸਾਰਿਆਂ ਨਾਲ ਡਾਇਰੈਕਟ ਜੁੜਾਂਗੇ ਅਸੀਂ। ਠੀਕ ਹੈ ਜੀ, ਸਤਿ ਸ਼੍ਰੀ
ਸਾਰਿਆਂ ਨੂੰ ਸਤਿ ਸ਼੍ਰੀ
ਸਤਿ ਸ਼੍ਰੀ
ਅਕਾਲ।
ਅਕਾਲ ਜੀ।
ਅਕਾਲ ਜੀ।
ਬਾਏ।